ਪਿਛਲੀ ਵੀਡੀਓ ਵਿੱਚ ਅਸੀਂ ਸਿੱਖਿਆ ਕਿ ਗਾਹਕ ਆਪਣੀਆਂ ਸਮੱਸਿਆਵਾਂ ਨੂੰ ਕਿੱਥੇ ਉਠਾ ਸਕਦੇ ਹਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਤੇਜ਼ੀ ਨਾਲ ਹੱਲ ਲਈ ਪ੍ਰਕਿਰਿਆ, ਤਾਂ ਜੋ ਉਹ ਖੁਸ਼ ਰਹਿਣ ਅਤੇ ਕਾਰੋਬਾਰ ਸੁਚਾਰੂ ਢੰਗ ਨਾਲ ਚੱਲ ਸਕੇ। ਹੁਣ ਜਦੋਂ ਤੁਸੀਂ ਜਾਣਦੇ ਹੋ ਕਿ ਗਾਹਕ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਕਿੱਥੇ ਅਤੇ ਕਿਵੇਂ ਹੱਲ ਕੀਤਾ ਜਾਂਦਾ ਹੈ, ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਅਜਿਹਾ ਕਰਨ ਵਿੱਚ ਤੁਹਾਡੀ ਮਦਦ ਕਰਨ ਲਈ ਕੁਝ ਮੈਟ੍ਰਿਕਸ ਨਾਲ ਇਹਨਾਂ ਸੰਚਾਲਨਾਂ ਦੀ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਨਿਗਰਾਨੀ ਕਿਵੇਂ ਕਰਨੀ ਹੈ। ਕਈ ਵਾਰ ਅਸੀਂ ਸੋਚ ਸਕਦੇ ਹਾਂ ਕਿ ਅਸੀਂ ਸਭ ਤੋਂ ਵਧੀਆ ਚੀਜ਼ ਕਰ ਰਹੇ ਹਾਂ, ਪਰ ਗਾਹਕ ਵਧੇਰੇ ਤਰੀਕੇ ਨਾਲ ਮਹਿਸੂਸ ਕਰ ਸਕਦੇ ਹਨ। ਇਹ ਉਹ ਥਾਂ ਹੈ ਜਿੱਥੇ ਇਹ ਮੈਟ੍ਰਿਕਸ ਸੰਚਾਲਨ ਦਾ ਵਿਸ਼ਲੇਸ਼ਣ ਕਰਨ ਅਤੇ ਗਾਹਕਾਂ ਨੂੰ ਖੁਸ਼ ਰੱਖਣ ਵਿੱਚ ਮਦਦ ਕਰਨਗੇ। ਟੀਚਿਆਂ ਦੇ ਸੰਦਰਭ ਵਿੱਚ ਕੀ ਤੁਸੀਂ ਸਹੀ ਥਾਂ ਤੇ ਹੋ ਜਿੱਥੇ ਤੁਹਾਨੂੰ ਹੋਣਾ ਚਾਹੀਦਾ ਹੈ, ਜਾਂ ਕਿ ਤੁਸੀਂ ਆਪਣੇ ਟੀਚਿਆਂ ਤੋਂ ਪਿੱਛੇ ਰਹਿ ਰਹੇ ਹੋ? ਤੁਸੀਂ ਇਹਨਾਂ ਸਾਧਾਰਨ ਕਦਮਾਂ ਨਾਲ ਆਸਾਨੀ ਨਾਲ ਟਰੈਕ ਰੱਖ ਸਕਦੇ ਹੋ। ਕਦਮ ਇੱਕ, ਇਹ ਟਰੈਕ ਕਰਕੇ ਸ਼ੁਰੂ ਕਰੋ ਕਿ ਤੁਹਾਡੇ ਕਿੰਨੇ ਗਾਹਕ ਸਮੱਸਿਆਵਾਂ ਉਠਾਉਂਦੇ ਹਨ। ਕਦਮ ਦੋ, ਉਹਨਾਂ ਸਮੱਸਿਆਵਾਂ ਦੇ ਪ੍ਰਤੀਸ਼ਤ ਪਤਾ ਕਰੋ ਜਿਨ੍ਹਾਂ ਦਾ ਸਮੇਂ ਸਿਰ ਜਵਾਬ ਦਿੱਤਾ ਗਿਆ ਹੈ। ਤੁਸੀਂ ਇਸ ਸਾਧਾਰਨ ਫਾਰਮੂਲੇ ਨਾਲ ਅਜਿਹਾ ਕਰ ਸਕਦੇ ਹੋ। ਫਿਰ ਕਦਮ ਤਿੰਨ, ਚਾਰ ਅਤੇ ਪੰਜ ਦੇ ਨਾਲ ਗਾਹਕ ਦੀਆਂ ਸਮੱਸਿਆਵਾਂ ਦਾ ਔਸਤ ਪ੍ਰਤੀਕਿਰਿਆ ਸਮਾਂ, ਸਵੀਕਾਰ ਕਰਨ ਦਾ ਸਮਾਂ ਅਤੇ ਹੱਲ ਕਰਨ ਦਾ ਸਮਾਂ ਲੱਭੋ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਇਹ ਔਸਤ ਸਮਾਂ ਸਾਰੇ ਇੱਕ ਦੂਜੇ ਤੋਂ ਵੱਖਰੇ ਹਨ। ਹੁਣ ਤੁਸੀਂ ਗਾਹਕ ਦੀਆਂ ਸਮੱਸਿਆਵਾਂ ਦੇ ਪ੍ਰਤੀਸ਼ਤ ਦਾ ਵੀ ਟਰੈਕ ਰੱਖਣਾ ਚਾਹੋਗੇ ਜੋ ਸਮੇਂ ਸਿਰ ਸਵੀਕਾਰ ਨਹੀਂ ਕੀਤੀਆਂ ਜਾਂਦੀਆਂ ਹਨ, ਅਤੇ ਕਦਮ ਛੇ ਵਿੱਚ ਇਸ ਦਾ ਇੱਕ ਫਾਰਮੂਲਾ ਦਿੱਤਾ ਗਿਆ ਹੈ। ਦੂਜੇ ਪਾਸੇ ਕਦਮ ਸੱਤ ਤੁਹਾਨੂੰ ਸੰਤੁਸ਼ਟ ਗਾਹਕਾਂ ਦਾ ਪ੍ਰਤੀਸ਼ਤ ਲੱਭਣ ਵਿੱਚ ਮਦਦ ਕਰੇਗਾ ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਦਾ ਹੱਲ ਪ੍ਰਾਪਤ ਕਰ ਲਿਆ ਹੈ। ਜਿਵੇਂ ਕਿ ਅਸੀਂ ਪਹਿਲਾਂ ਹੀ ਸਿੱਖ ਚੁੱਕੇ ਹਾਂ, ਕੁਝ ਸਮੱਸਿਆਵਾਂ ਜੋ ਹੱਲ ਨਹੀਂ ਹੁੰਦੀਆਂ ਉਹ ਸ਼ਿਕਾਇਤ ਨਿਵਾਰਨ ਅਧਿਕਾਰੀ ਕੋਲ ਜਾ ਸਕਦੀਆਂ ਹਨ। ਕਦਮ ਅੱਠ ਤੁਹਾਨੂੰ ਇਸ ਲਈ ਪ੍ਰਤੀਸ਼ਤ ਲੱਭਣ ਵਿੱਚ ਮਦਦ ਕਰੇਗਾ ਅਤੇ ਕਦਮ ਨੌਂ ਤੁਹਾਨੂੰ ਜੀ ਆਰ ਓ ਪੱਧਰ ਤੇ ਤੁਹਾਡੇ ਲਈ ਬੰਦ ਕੀਤੀਆਂ ਸਮੱਸਿਆਵਾਂ ਦਾ ਪ੍ਰਤੀਸ਼ਤ ਲੱਭਣ ਵਿੱਚ ਮਦਦ ਕਰੇਗਾ। ਅੰਤ ਵਿੱਚ ਅਸੀਂ ਉਹਨਾਂ ਸਮੱਸਿਆਵਾਂ ਨੂੰ ਟਰੈਕ ਕਰਦੇ ਹਾਂ ਜੋ ਆਨਲਾਈਨ ਵਿਵਾਦ ਨਿਪਟਾਰੇ ਦੇ ਪੱਧਰ ਤੱਕ ਪਹੁੰਚ ਗਈਆਂ ਹਨ ਅਤੇ ਵੇਖਦੇ ਹਾਂ ਕਿ ਇਸ ਪੱਧਰ ਤੇ ਤੁਹਾਡੇ ਲਈ ਕਿੰਨੀਆਂ ਬੰਦ ਕੀਤੀਆਂ ਗਈਆਂ ਹਨ। ਕਦਮ ਦਸ ਅਤੇ ਗਿਆਰਾਂ ਇਹਨਾਂ ਦਾ ਮੁੱਲਾਂਕਣ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਸੈਲਰ ਨੈਟਵਰਕ ਪਾਰਟੀਸਪੈਂਟਾਂ ਨੂੰ ਸੁਝਾਅ ਦਿੱਤਾ ਜਾਂਦਾ ਹੈ ਕਿ ਉਹ ਖਰੀਦਦਾਰਾਂ, ਬਾਇਰ ਐਪਲੀਕੇਸ਼ਨਾਂ ਦਾ ਟਰੈਕ ਰੱਖਣ ਜੋ ਵਿਵਾਦਾਂ ਦੇ ਉੱਚ ਪ੍ਰਤੀਸ਼ਤ ਵਿੱਚ ਯੋਗਦਾਨ ਪਾ ਰਹੇ ਹਨ ਅਤੇ ਇਸ ਬਾਰੇ ਫੈਸਲਾ ਲੈਣ ਕਿ ਉਹ ਉਹਨਾਂ ਤੋਂ ਭਵਿੱਖ ਦੇ ਆਰਡਰ ਸਵੀਕਾਰ ਕਰਨਾ ਚਾਹੁੰਦੇ ਹਨ ਜਾਂ ਨਹੀਂ। ਪਹਿਲਾ ਪ੍ਰਭਾਵ ਸਭ ਤੋਂ ਵੱਧ ਮਹੱਤਵਪੂਰਨ ਹੈ। ਚੰਗੀਆਂ ਗਾਹਕ ਸੇਵਾ ਟੀਮਾਂ ਜਿੰਨੀ ਜਲਦੀ ਹੋ ਸਕੇ ਗਾਹਕਾਂ ਨੂੰ ਜਵਾਬ ਦੇਣ ਵਿੱਚ ਮਾਹਿਰ ਹੁੰਦੀਆਂ ਹਨ। ਭਾਵੇਂ ਤੁਸੀਂ ਕਿਸੇ ਸਮੱਸਿਆ ਨੂੰ ਹੱਲ ਨਹੀਂ ਕਰ ਸਕਦੇ, ਗਾਹਕ ਨੂੰ ਇਹ ਦੱਸਣ ਲਈ ਇਹ ਤੁਰੰਤ ਨੋਟ ਭੇਜੋ ਕਿ ਤੁਹਾਨੂੰ ਉਹਨਾਂ ਦਾ ਮੈਸੇਜ ਪ੍ਰਾਪਤ ਹੋ ਗਿਆ ਹੈ, ਤਾਂ ਜੋ ਉਹਨਾਂ ਦਾ ਦਿਮਾਗ ਸ਼ਾਂਤ ਹੋ ਸਕੇ। ਅਜਿਹੇ ਮਾਮਲਿਆਂ ਵਿੱਚ ਜਿੱਥੇ ਵਿਕਰੇਤਾ ਨੇ ਗਾਹਕ ਦੀਆਂ ਸਮੱਸਿਆਵਾਂ ਨੂੰ ਸੰਤੁਸ਼ਟੀਜਨਕ ਢੰਗ ਨਾਲ ਹੱਲ ਕੀਤਾ ਹੈ, ਉਹ ਬਿਹਤਰ ਰੇਟਿੰਗ ਲਈ ਬੇਨਤੀਆਂ ਨਾਲ ਗਾਹਕਾਂ ਨਾਲ ਸੰਪਰਕ ਕਰ ਸਕਦੇ ਹਨ। ਮਾਪ ਦੇ ਕਿਸੇ ਰੂਪ ਤੋਂ ਬਿਨਾਂ ਇਹ ਜਾਣਨਾ ਅਸੰਭਵ ਹੈ ਕਿ ਤੁਸੀਂ ਕੀ ਵਧੀਆ ਕਰ ਰਹੇ ਹੋ ਅਤੇ ਕਿਸ ਚੀਜ਼ ਵਿੱਚ ਸੁਧਾਰ ਕਰਨ ਦੀ ਲੋੜ ਹੈ। ਗਾਹਕ ਸੇਵਾ ਮੈਟ੍ਰਿਕਸ ਦੇ ਨਾਲ ਹੁਣ ਤੁਹਾਡੇ ਕੋਲ ਸਹੀ ਫੈਸਲਿਆਂ ਲਈ ਤੁਹਾਡੀ ਅਗਵਾਈ ਕਰਨ ਲਈ ਠੋਸ ਡੇਟਾ ਹੈ।
ਹਾਲਾਂਕਿ ਇਕੱਲੇ ਮੈਟ੍ਰਿਕਸ ਜਾਣਨ ਨਾਲ ਤੁਹਾਨੂੰ ਸੰਤੁਸ਼ਟ ਗਾਹਕ ਨਹੀਂ ਮਿਲਣਗੇ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਕਾਰੋਬਾਰ ਨੂੰ ਵਧਾਉਣ ਲਈ ਗਾਹਕ ਸੇਵਾ ਅਨੁਭਵ ਬਣਾਉਣ ਲਈ ਇਸ ਦੀ ਵਰਤੋਂ ਕਰੋ। ਇਸ ਸੈਸ਼ਨ ਵਿੱਚ ਤੁਸੀਂ ਉਹਨਾਂ ਮੈਟ੍ਰਿਕਸ ਬਾਰੇ ਸਿੱਖਿਆ ਜੋ ਗਾਹਕ ਸੇਵਾ ਸੰਚਾਲਨਾਂ ਨੂੰ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਬੰਧਿਤ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਅਗਲੀ ਵੀਡੀਓ ਵਿੱਚ ਅਸੀਂ ਕੁਝ ਕਾਰਜਸ਼ੀਲਤਾਵਾਂ ਦਾ ਸੁਝਾਅ ਦੇਵਾਂਗੇ ਜੋ ਤੁਹਾਡੇ ਗਾਹਕ ਸੰਬੰਧ ਪ੍ਰਬੰਧਨ ਨੂੰ ਅਗਲੇ ਪੱਧਰ ਤੇ ਲਿਜਾਣਗੀਆਂ। ਇਸ ਬਾਰੇ ਸਭ ਕੁਝ ਇੱਥੇ ਜਾਣੋ।